ਹੋਈ ਗੱਲ ਤਾਂ ਇਹ, ਅਸੀਂ ਵੀ ਬੈਠ ਕੇ ਫੈਸਲਾ ਕਰਾਂਗੇ। ਜਿਹੜੀ
ਬੈਠ ਕੇ ਤੁਸੀਂ ਕਦੋਂ ਕਰੋਗੇ? ਤੁਸੀਂ ਉੱਥੇ ਬੈਠ ਕੇ ਉੱਥੇ
ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੋਈ, ਕਿਉਂ ਨਹੀਂ ਬਣਿਆ? ਨਹੀਂ ਬਣਿਆ।
ਜੇ ਨਹੀਂ ਬਣੀ
17 ਲੱਖ ਕਰੋੜ ਕਰਤਾ।
ਕਿਸਾਨਾਂ ਕੋਲੋਂ।
ਦੇਖੋ, ਜਦੋਂ ਕਰਨ ਲੱਗਿਆ ਮਾਫ ਕੀ ਦਿੱਕਤ ਆਉਂਦੀ ਆ।
ਕਿਸਾਨ ਲੀਡਰਾਂ ਨੇ ਆਪਣੇ ਦੇਣੇ ਸੀ ਨੁਮਾਇੰਦੇ, ਹਾਂਜੀ, ਨੁਮਾਇੰਦੇ ਭੇਜੇ।
ਹਾਂਜੀ, ਬਿਲਕੁਲ। ਸੁਣੋ ਜੀ, ਮੈਂ
ਉਹਨਾਂ ਤੇ ਕਮੇਟੀ ਉਹ ਬਣਾਤੀ ਜਿਹੜੀ ਉਹਦਾ ਕਾਨੂੰਨ ਬਣਾਉਣ ਵਾਲੀ।
ਚੂਜ਼ ਐਂਡ ਪਿਕ ਦਾ ਤੇ ਰੂਲ ਹੀ ਨਹੀਂ ਰੱਖਿਆ ਜੀ। ਤੁਸੀਂ ਤਾਂ ਚੂਜ਼ ਕਰਕੇ ਦੱਸ ਦਿੱਤਾ ਕਿ ਆਹ ਬੰਦੇ
ਆਹ ਕਮੇਟੀ ਬਣ ਗਈ ਜਿਹਨਾਂ
ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ, ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋਇਆ?
ਬਣਾਤੀ।
ਉਹਨਾਂ ਦਾ 14 ਲੱਖ ਕਰੋੜ ਮਾਫ ਕਰਤਾ।
ਨੂੰ ਇਨੀਸ਼ੀਅਲ ਸਟੇਜ ਤੇ
ਸੋਮ ਪ੍ਰਕਾਸ਼ ਜੀ, ਅਡਾਨੀਆਂ ਅੰਬਾਨੀਆਂ ਦਾ ਕਰਜ਼ਾ ਮਾਫ, ਕਿਸਾਨਾਂ ਦਾ ਕਿਉਂ ਨਹੀਂ ਕਰਜ਼ਾ ਮਾਫ ਕੀਤਾ ਜੀ? ਜਵਾਬ ਦਿਓ।
ਮੈਂ ਫਿਗਰ ਨਾਲ ਦੱਸਣ ਲੱਗਾ ਇਹਨਾਂ ਨੂੰ।
ਦੱਸੋ ਜੀ ਇਹਨਾਂ ਨੂੰ।
ਰੱਖ ਲੈਣ ਗੱਲ।
ਪੁੱਛੋ ਸਵਾਲ ਇਹਨਾਂ ਨੂੰ।
14.5 ਲੱਖ ਕਰੋੜ, 14.5 ਲੱਖ ਕਰੋੜ ਤੁਸੀਂ ਕਾਰਪੋਰੇਟ ਦਾ ਕਰਜ਼ਾ ਮਾਫ ਕਰ ਦਿੱਤਾ ਉਹਨਾਂ ਲੋਕਾਂ ਦਾ ਜਿਹੜੇ ਆਪਦੇ ਘਰਾਂ 'ਚੋਂ ਏਸੀ ਚੋਂ ਨਹੀਂ ਨਿਕਲੇ, ਤੇ ਪੂਰੀ ਕਿਸਾਨੀ ਦਾ ਕਰਜ਼ਾ ਤੁਹਾਡੇ ਕੋਲ 17 ਲੱਖ 75 ਕਰੋੜ ਆ। ਕੀ ਕਾਰਪੋਰੇਟ ਵੱਡਾ ਸੀ ਜਾਂ
ਕਿਸਾਨ ਵੱਡਾ?
ਤੁਹਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਉਹ ਬਿਆਨ ਕਿੱਥੇ ਗਿਆ ਜਿਹਦੇ ਵਿੱਚ ਇਹ ਸੀਗਾ ਕਿ ਸਰਕਾਰ ਆਉਣ ਤੋਂ ਤੇ ਸਭ ਤੋਂ ਪਹਿਲਾਂ ਪੰਜਾਬ ਦਾ, ਭਾਰਤ ਦਾ ਹਰ ਕਿਸਾਨ ਕਰਜ਼ੇ ਤੋਂ ਮੁਕਤ ਹੋਏਗਾ?
ਕਿਸਾਨ ਦੀ ਆਮਦਨ ਦੁੱਗਣੀ ਹੋਊਗੀ।
2018 ਚ ਐਮਐਸਪੀ ਦਾ ਕੀਤਾ ਗਿਆ ਡਰਾਫਟ ਕਿੱਥੇ ਗਿਆ ਜੀ? 2014 ਦੇ ਵਿੱਚ ਕੀ ਐਮਐਸਪੀ should be employment ਹੋਣੀ ਚਾਹੀਦੀ ਆ, ਉਹ ਕਿੱਥੇ ਗਈ ਜੀ?
ਜਿਹੜੀ ਆਮਦਨ ਦੁੱਗਣੀ ਕਹਿੰਦੇ, ਉਹ ਕਿੱਥੇ ਗਈ?
ਉਹ ਕਿੱਥੇ ਗਈ? ਦੁੱਗਣੀ ਆਮਦਨ ਦੀ ਗੱਲ ਹੋਈ ਸੀ, ਉਹ ਕਿਸਾਨ ਤੇ ਅੱਧ ਚ ਆ ਗਿਆ ਅੱਗੇ ਨਾਲੋਂ।
ਸਾਰਾ ਪੰਜਾਬ ਤੇ ਬਾਹਰ ਚਲ ਗਿਆ, ਆਮਦਨ ਦੁੱਗਣੀ ਤੋਂ।
ਦੇਖੋ,
ਸਾਡਾ ਬੱਚਾ ਕੋਈ ਪਿੰਡ ਰਿਹਾ ਹੀ ਨਹੀਂ।
ਵੋਟਾਂ ਕਾਰਪੋਰੇਟ ਕੋ ਮੰਗ ਲਓ ਨਾ।
ਕਾਰਪੋਰੇਟ ਕੋ ਮੰਗ ਲਓ ਨਾ।
ਹੁਣ ਸਾਡੇ ਕੋਲ ਤਾਂ ਨਾ
ਉਹਨਾਂ ਕੋਲ ਪੈਸੇ ਲੈਂਦੇ, ਉਹਨਾਂ ਕੋਲ ਵੋਟਾਂ ਲਓ, ਸਾਡੇ ਕੋਲ ਕੀ ਲੈਣਾ ਹੈ?
ਦੁਕਾਨਦਾਰ ਇਹ ਸਾਰੇ ਸਾਡੇ ਹੀ ਆ, ਵੋਟਾਂ ਤੁਸੀਂ ਇਹਨਾਂ ਕੋਲ ਮੰਗਦੇ।
ਅਗਲੀ ਇਲੈਕਸ਼ਨ ਦੇ ਵੇਲੇ ਨੂੰ ਤੁਹਾਨੂੰ ਇੱਕ ਵੀ ਬੱਚਾ ਨਹੀਂ ਮਿਲਣਾ, ਸਾਰੇ ਜਹਾਜ਼ ਭਰ ਭਰ ਬਾਹਰ ਚੱਲ ਜਾਣੇ ਆ। ਕਿੱਥੋਂ ਵੋਟਾਂ ਲੈ ਲਓਗੇ ਫਿਰ?
ਹੁਣ ਵੋਟਾਂ ਉਹਨਾਂ ਕੋਲ ਮੰਗ ਲਓ।
ਸਾਡੇ ਬੱਚੇ ਚੱਲ ਗਏ ਵਿਦੇਸ਼ਾਂ 'ਚ, ਕਿੱਥੋਂ ਮੁੜ ਕੇ ਵੋਟਾਂ ਲਓਗੇ?
ਸਾਡੇ ਬੱਚੇ ਤੁਹਾਡੇ ਕੋਲ ਸਤਾਏ ਸਰਕਾਰਾਂ ਕੋਲ ਵਿਦੇਸ਼ਾਂ ਚੱਲ ਗਏ ਅਸੀਂ, ਸਾਡਾ ਬੱਚਾ ਕੋਈ ਕਿੱਥੇ ਜਾਵਾਂਗੇ ਅਸੀਂ?
ਮਰ ਜਾਣੇ ਨੇ।
ਵੋਟਾਂ ਕਿਹਨਾਂ ਦੀਆਂ ਲਓਗੇ ਤੁਸੀਂ?
ਇੱਥੇ ਅਰਜ਼ੀਆਂ ਕਰਨ ਵਾਲਾ ਕੋਈ ਨਹੀਂ ਰਹਿਣਾ। ਜੇ ਬਚਾਉਣਾ ਤਾਂ ਪੰਜਾਬ ਨੂੰ ਬਚਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਸੀਂ ਕਰ ਰਹੇ ਨਹੀਂ ਕਰ ਰਹੇ, ਤਰਕ ਨਾਲ ਜਵਾਬ ਦਿਓ ਨਾ ਸਾਨੂੰ, ਅਸੀਂ ਸੁਣਨ ਨੂੰ ਤਿਆਰ ਹਾਂ।
ਸਰਕਾਰ ਦੇ ਵਿੱਚ ਸਾਰਿਆਂ ਦੇ ਵਿਊਜ਼ ਇੱਕੋ ਜਿਹੇ ਨਹੀਂ ਹੁੰਦੇ। ਜੇ ਤੁਹਾਡੇ ਹੱਕ 'ਚ ਕੋਈ ਬੋਲਣ ਵਾਲਾ ਹੈ, ਤੁਸੀਂ ਉਹਨੂੰ ਵੀ ਉਸੇ ਰੱਸੇ ਬੰਨੋ, ਜਿਹੜੇ ਤੁਹਾਡੇ ਉਲਟ ਬੋਲਣ ਵਾਲੇ ਉਹਨੂੰ ਵੀ ਇੱਕੋ ਇੱਕੋ ਰੱਸੇ ਬੰਨੋ। ਮੈਨੂੰ ਅਫਸੋਸ ਇਸ ਗੱਲ ਦਾ, 31 ਦੇ 31 ਜਿਹੜੇ ਤੁਹਾਡੇ ਪ੍ਰਧਾਨ ਨੇ, ਮੇਰੇ ਸਾਰਿਆਂ ਨਾਲ ਨਿੱਜੀ ਦਾ ਤਾਲੁਕਾਤ ਨੇ। ਮੈਂ ਅੱਜ ਵੀ ਸਵੇਰੇ ਟੈਲੀਫੋਨ ਤੇ ਦੋ ਤਿੰਨ ਨਾਲ ਗੱਲ ਕੀਤੀ। ਮੈਨੂੰ
ਮੈਂ ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ। ਜਿਹੜੇ ਉਹ 31 32 ਕਹਿੰਦੇ ਆ ਨਾ, ਜਿਹੜੇ 32 ਦੀ ਕਹਿੰਦੇ, ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ। ਮੈਂ ਵੀ ਤੁਹਾਨੂੰ ਬੜੀ ਵਾਰੀ ਮਿਲਿਆ ਉੱਥੇ।
ਸੁਣ ਤਾਂ ਲਓ, ਮੇਰੀ ਸੈਟੀਸਫੈਕਸ਼ਨ ਹੈ ਇਸ ਗੱਲ ਦੀ, ਮੈਨੂੰ ਮਾਨਸਿਕ ਸੰਤੁਸ਼ਟੀ ਹੈ ਵੀ ਮੈਂ ਕਿਸਾਨਾਂ ਦੀ ਗੱਲ ਜ਼ੋਰ ਨਾਲ ਰੱਖੀ ਸਰਕਾਰ ਮੈਨੂੰ।
ਦੇਖੋ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮੇਰੀ ਗੱਲ ਸੁਣੋ।
ਸੋਮ ਪ੍ਰਕਾਸ਼ ਜੀ, ਇਹ ਸਵਾ ਸਾਲ ਕਿਉਂ ਕਿਸਾਨ ਬਾਹਰ ਛੱਡੇ ਉੱਥੇ?
ਜਦੋਂ ਤੁਸੀਂ ਕਿਹਾ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ,
ਸਵਾ ਸਾਲ ਉੱਥੇ ਕਿਸਾਨ ਕਿਉਂ ਬਾਹਰ ਛੱਡੇ ਫਿਰ?
21 ਤੋਂ 24 ਫੇਰ
ਤੁਸੀਂ ਕਿਹਾ 15 15 ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ।
ਇਹ ਕਿਸਾਨ ਉੱਥੇ ਬੈਠੇ ਆ।
ਬਣਾਉਣ ਵਾਸਤੇ ਤੁਸੀਂ ਕਿਹਾ 2 ਕਰੋੜ ਨੌਕਰੀ ਦੇਵਾਂਗੇ ਹਰ ਸਾਲ, ਦਿੱਤੀ ਆ?
ਜਿਹੜੇ ਹੁਣ ਬੈਠੇ ਕਿਸਾਨ, ਉਹਨਾਂ ਦਾ ਦੋਸ਼ ਕੀ ਆ?
ਜਿਹੜੇ ਤੁਸੀਂ ਵਾਅਦੇ ਕੀਤੇ ਤੇ ਉਹ ਪੂਰੇ ਕੀਤੇ ਤੁਸੀਂ? ਹੁਣ ਦੁਬਾਰਾ ਵੋਟਾਂ ਆਪਾਂ ਮੰਗਣ ਆਏ ਫਿਰ ਝੂਠੇ ਵਾਅਦੇ ਕਰਕੇ। ਦੇਖੋ ਜਿਹੜੀਆਂ ਨਹੀਂ, ਮੈਂ ਤੁਹਾਡਾ ਉਹੀ ਗੱਲ ਕਹਿਣ ਡਿਆ ਕਿ ਜਦੋਂ ਤੁਸੀਂ ਸਰਕਾਰ, ਨਵੀਂ ਸਰਕਾਰ ਬਣਾਈ ਹੈ, ਜਦੋਂ ਦੁਬਾਰਾ ਤੁਸੀਂ ਸਰਕਾਰ, ਮੋਦੀ ਸਰਕਾਰ ਦੁਬਾਰਾ ਬਣੀ ਹੈ ਨਾ, ਤੁਸੀਂ ਉਹ 'ਚ ਮੰਤਰੀ ਬਣੇ ਹੋ, ਉਦੋਂ ਸਾਡੇ ਨਾਲ ਵਾਅਦੇ ਹੋਏ ਵੀ ਸਵਾਮੀਨਾਥਨ ਦੀ ਰਿਪੋਰਟ ਅਸੀਂ ਲਾਗੂ ਕਰਾਂਗੇ ਬੀਜੇਪੀ ਵਾਲੇ, ਜੇ ਤੁਸੀਂ ਸਾਨੂੰ ਜਿਤਾਓਗੇ।
ਦੁਬਾਰਾ ਅਸੀਂ ਜਿਤਾਤਾ। ਕੱਲੇ ਤੁਹਾਡੇ ਚਹੇਤਿਆਂ ਨੇ ਵੋਟਾਂ ਨਹੀਂ ਪਾਈਆਂ, ਤੁਸੀਂ ਇਹ ਨਾ ਸੋਚੋ ਕਿ ਤੁਹਾਨੂੰ
ਸਾਨੂੰ ਇਹ ਦੱਸੋ ਜੀ ਇਸ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ C2 ਦੇ ਨਾਲ ਲਾਗੂ ਕਰਨਾ ਇਹਦਾ ਜਵਾਬ ਦਿਓ ਸਾਨੂੰ।
ਚਹੇਤਿਆਂ ਨੇ ਵੋਟਾਂ ਨਹੀਂ ਪਾਈਆਂ। ਸਾਰੇ ਜਿੰਨੇ ਵੀਰ ਆ ਖੜੇ ਵਿਰੋਧ ਕਰਨ ਦੇ ਨਾ, ਇਹਨਾਂ ਸਾਰਿਆਂ ਨੇ ਪਾਈਆਂ, ਫੇਰ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਕੱਲੇ ਬੰਦੇ ਦਾ ਕਿਸੇ ਦਾ ਕੰਮ ਨਹੀਂ, ਨਾ ਕੱਲਾ ਚਹੇਤਾ ਪਾ ਸਕਦਾ, ਪਰ।